ਸੰਗਤ ਜੀ, ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਸੁਸ਼ੋਭਿਤ ਹੈ ਇਹ ਗੁਰਦੁਆਰਾ ਸਾਹਿਬ। ਇਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੀ ਉਂਗਲ ਦੇ ਵਿੱਚ ਪਾਇਆ ਹੋਇਆ ਛੱਲਾ ਕਟਵਾਇਆ ਸੀ। ਨਗਰ ਨੂੰ ਬਹੁਤ ਹੀ ਵੱਡਾ ਵਰ ਦਿੱਤਾ ਸੀ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ। ਸੰਗਤ ਜੀ, ਤੁਸੀਂ ਇਹ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਛੱਲਾ ਸਾਹਿਬ ਪਾਤਸ਼ਾਹੀ ਦਸਵੀਂ, ਪਿੰਡ ਮੋਹੀ, ਜ਼ਿਲ੍ਹਾ ਲੁਧਿਆਣਾ। ਇੱਥੇ ਗੁਰੂ ਸਾਹਿਬ ਜੀ ਨੇ 31 ਦਸੰਬਰ 1704 ਈਸਵੀ ਨੂੰ ਆਪਣੇ ਮੁਬਾਰਕ ਚਰਨ ਪਾਏ ਸਨ। ਉਸ ਸਮੇਂ ਉਹਨਾਂ ਨਾਲ ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਨਾਲ ਹਾਜ਼ਰ ਸਨ। ਗੁਰੂ ਸਾਹਿਬ ਜੀ ਦੀ ਉਂਗਲ ਦੇ ਵਿੱਚ ਛੱਲਾ ਪਾਇਆ ਹੋਇਆ ਸੀ, ਜਿਸ ਦੀ ਮਦਦ ਦੇ ਨਾਲ ਯੁੱਧ ਸਮੇਂ ਤੀਰ ਚਲਾਉਂਦੇ ਸਨ। ਗੁਰੂ ਜੀ ਨੇ ਮਿਸਤਰੀ ਸਿੰਘ ਨੂੰ ਬੁਲਾ ਕੇ ਛੱਲਾ ਕਟਵਾਉਣ ਲਈ ਕਿਹਾ ਤਾਂ ਭਾਈ ਜਵਾਲਾ ਜੀ ਲੁਹਾਰ ਨੇ ਛੱਲਾ ਕੱਟਿਆ ਅਤੇ ਗੁਰੂ ਜੀ ਨੇ ਖੁਸ਼ ਹੋ ਕੇ ਪੀੜ੍ਹੀ ਦਰ ਪੀੜ੍ਹੀ ਵਧਣ ਫੁੱਲਣ ਦਾ ਉਹਨਾਂ ਨੂੰ ਵਰ ਦਿੱਤਾ ਤੇ ਕੱਟਿਆ ਹੋਇਆ ਛੱਲਾ ਵੀ ਨਿਸ਼ਾਨੀ ਵਜੋਂ ਨਾਲ ਹੀ ਦੇ ਦਿੱਤਾ। ਭਾਈ ਜਵਾਲਾ ਜੀ ਨੇ ਗੁਰੂ ਸਾਹਿਬ ਜੀ ਨੂੰ ਦਰਸ਼ਨੀ ਭੇਟਾ ਵਜੋਂ ਆਪਣੇ ਹੱਥ ਦੀ ਕਾਰਾਗਰੀ ਦਾ ਬਣਾਇਆ ਹੋਇਆ ਕਮਾਲ ਦਾ ਲੋਟਾ, ਜਿਸ ਨੂੰ ਗੰਗਾ ਸਾਗਰ ਕਿਹਾ ਜਾਂਦਾ, ਉਹ ਭੇਟ ਕੀਤਾ ਸੀ ਗੁਰੂ ਸਾਹਿਬ ਜੀ ਨੂੰ ਇਸ ਅਸਥਾਨ ਦੇ ਉੱਪਰ। ਸੰਗਤ ਜੀ, ਗੁਰੂ ਸਾਹਿਬ ਜੀ ਨੇ ਪਿੰਡ ਮੋਹੀ ਦੀ ਸੰਗਤ ਨੂੰ ਵੀ ਚੜ੍ਹੀ ਆਊ ਲੱਥੀ ਜਾਊ ਦਾ ਵਰ ਦਿੱਤਾ ਸੀ। ਮਤਲਬ ਕਿ ਕੋਈ ਵੀ ਆਫਤ ਇਸ ਪਿੰਡ ਮੋਹੀ ਉੱਪਰ ਆਵੇਗੀ, ਬਿਨਾਂ ਨੁਕਸਾਨ ਕੀਤੇ ਟਲ ਜਾਵੇਗੀ ਤੇ ਅੱਜ ਤੱਕ ਇਸੇ ਤਰ੍ਹਾਂ ਹੀ ਹੁੰਦਾ ਆਇਆ। ਸੋ ਪਹਿਲਾਂ ਜੋ ਗੁਰਦੁਆਰਾ ਸਾਹਿਬ ਦੀ ਇਮਾਰਤ ਸੀ, ਬਹੁਤ ਹੀ ਛੋਟੀ ਸੀ। ਸੰਨ 1935 ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਦੁਬਾਰਾ ਬਣਨ ਲੱਗੀ ਤੇ 1936 ਵਿੱਚ ਬਣ ਕੇ ਤਿਆਰ ਹੋਈ। ਇਸ ਦੀ ਸੇਵਾ ਸੰਤ ਸਿਪਾਹੀ ਸੰਤ ਬਾਬਾ ਨਿਰੰਜਨ ਸਿੰਘ ਜੀ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਈ। ਸੰਤ ਬਾਬਾ ਨਿਰੰਜਨ ਸਿੰਘ ਜੀ ਤੋਂ ਬਾਅਦ ਸੰਤ ਬਾਬਾ ਨਿਹਾਲ ਸਿੰਘ ਜੀ ਕਮਾਲਪੁਰੇ ਵਾਲਿਆਂ ਨੇ ਸੇਵਾ ਕੀਤੀ। ਹੁਣ ਜੋ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ ਹੈ, ਇਹ ਸੰਗਤ ਜੀ ਸੰਤ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਆਪਣੀ ਦੇਖ ਰੇਖ ਹੇਠ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਈ ਗਈ ਹੈ। ਇਸ ਅਸਥਾਨ ਤੇ ਹਰ ਸਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ 31 ਦਸੰਬਰ ਵਾਲੇ ਦਿਨ ਨਗਰ ਕੀਰਤਨ ਸਜਾਏ ਜਾਂਦੇ ਹਨ ਅਤੇ 1 ਜਨਵਰੀ ਨੂੰ ਦੀਵਾਨ ਸਜਾ ਕੇ ਭੋਗ ਪਾਏ ਜਾਂਦੇ ਹਨ। ਸੋ ਇਹ ਜੋ ਹੁਣ ਤੁਸੀਂ ਦੇਖ ਰਹੇ ਹੋ ਸੰਗਤ ਜੀ, ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਈਡ ਦੇ ਉੱਪਰ ਕੁਟੀਆ ਬਣੀ ਹੋਈ ਹੈ। ਸੋ ਇਸ ਕੁਟੀਆ ਦੇ ਵੀ ਦਰਸ਼ਨ ਜ਼ਰੂਰ ਤੁਸੀਂ ਕਰਨੇ ਆ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਸੰਗਤ ਜੀ ਜ਼ਰੂਰ ਲਵਾਉਣੀ ਆ। ਇਹ ਕੁਟੀਆ ਸੰਤ ਸਿਪਾਹੀ ਸੰਤ ਬਾਬਾ ਨਿਰੰਜਨ ਸਿੰਘ ਜੀ ਮਹਾਂਪੁਰਸ਼ ਅਤੇ ਸੰਤ ਬਾਬਾ ਨਿਹਾਲ ਸਿੰਘ ਜੀ ਮਹਾਂਪੁਰਸ਼ ਕਮਾਲਪੁਰੇ ਵਾਲੇ, ਉਹਨਾਂ ਦੀਆਂ ਨਿਸ਼ਾਨੀਆਂ ਵੀ ਇੱਥੇ ਮੌਜੂਦ ਹਨ। ਸੋ ਦੇਖੋ, ਬਹੁਤ ਹੀ ਸ਼ਾਨਦਾਰ ਕੁਟੀਆ ਬਣਾਈ ਹੋਈ ਹੈ ਤੇ ਇੱਥੇ ਗੁਰੂ ਸਾਹਿਬਾਨਾਂ ਦੇ ਨਾਮ ਲਿਖੇ ਹੋਏ ਹਨ। ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, ਪੰਜਾਂ ਤਖਤਾਂ ਦੇ ਨਾਮ ਵੀ ਲਿਖੇ ਹੋਏ ਹਨ। ਤੁਸੀਂ ਇਹਨਾਂ ਨੂੰ ਪੜ੍ਹ ਸਕਦੇ ਹੋ। ਸੋ ਸੰਗਤ ਜੀ, ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਕੁਟੀਆ ਦੇ ਅੰਦਰੋਂ। ਸੋ ਦੇਖੋ, ਤੁਸੀਂ ਵੀ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਨਾਲ ਜ਼ਰੂਰ ਲਵਾਉਣੀ ਆ। ਸੋ ਸੰਗਤ ਜੀ, ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਸਭ ਤੋਂ ਪਹਿਲਾਂ ਸੰਤ ਸਿਪਾਹੀ ਸੰਤ ਬਾਬਾ ਨਿਰੰਜਨ ਸਿੰਘ ਜੀ, ਇਧਰਲੀ ਸਾਈਡ ਆਪਾਂ ਜਾਂਦੇ ਆ। ਸੋ ਦੇਖੋ, ਬਹੁਤ ਹੀ ਵਧੀਆ ਜੋ ਪ੍ਰਬੰਧ ਦੇ ਹੇਠ ਕੁਟੀਆ ਦਾ ਜੋ ਸੇਵਾ ਚੱਲ ਰਹੀ ਹੈ। ਦੇਖੋ, ਇਹ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਸੰਤ ਸਿਪਾਹੀ ਸੰਤ ਬਾਬਾ ਨਿਰੰਜਨ ਸਿੰਘ ਜੀ, ਇਹਨਾਂ ਦੇ ਸਰੂਪ। ਬਹੁਤ ਹੀ ਵਧੀਆ ਜੋ ਇੱਥੇ ਸੇਵਾ ਚੱਲ ਰਹੀ ਹੈ। ਸੰਗਤ ਜੀ, ਇਹ ਤੁਸੀਂ ਦਰਸ਼ਨ ਕਰੋ ਮਹਾਂਪੁਰਸ਼ਾਂ ਦੇ ਜੋ ਨਿਸ਼ਾਨੀਆਂ ਨੇ ਤੇ ਇਹ ਜੋ ਅਲਮਾਰੀ ਪਈ ਆ, ਮਹਾਂਪੁਰਸ਼ਾਂ ਦੇ ਜੋ ਇੱਥੇ ਨਿਸ਼ਾਨੀਆਂ ਇਸ ਅਲਮਾਰੀ ਦੇ ਵਿੱਚ ਵੀ ਰੱਖੀਆਂ ਹੋਈਆਂ ਹਨ। ਇਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਮਹਾਂਪੁਰਸ਼ਾਂ ਦੇ ਜੋ ਇੱਥੇ ਬਸਤਰ ਪਏ ਨੇ, ਐਨਕਾਂ ਪਈਆਂ ਨੇ, ਹੋਰ ਵੀ ਮਹਾਂਪੁਰਸ਼ਾਂ ਦੀਆਂ ਜੋ ਨਿਸ਼ਾਨੀਆਂ ਇਸ ਅਲਮਾਰੀ ਦੇ ਵਿੱਚ ਉਸ ਵੇਲੇ ਤੋਂ ਹੁਣ ਤੱਕ ਬਹੁਤ ਹੀ ਸੰਭਾਲ ਕੇ ਰੱਖੀਆਂ ਹੋਈਆਂ ਹਨ। ਬਹੁਤ ਹੀ ਵਧੀਆ ਪ੍ਰਬੰਧ ਦੇ ਹੇਠ ਇੱਥੇ ਜੋ ਸੇਵਾ ਚੱਲਦੀ ਆ। ਸੋ ਸੰਗਤ ਜੀ, ਇਹ ਜੋ ਬੋਰਡ ਲੱਗੇ ਹੋਏ ਹਨ, ਜੋ ਲਾਇਬ੍ਰੇਰੀ ਇਹ ਬਣੀ ਹੈ, ਇਹ ਲਾਇਬ੍ਰੇਰੀ ਵੇਲੇ ਜੋ ਸੇਵਾ ਕੀਤੀ ਆ, ਉਹਨਾਂ ਦਾਨੀ ਸੱਜਣਾਂ ਦੇ ਨਾਮ ਲਿਖੇ ਹੋਏ ਹਨ। ਇਹ ਜੋ ਹੁਣ ਦੂਜੇ ਪਾਸੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸੰਤ ਬਾਬਾ ਨਿਹਾਲ ਸਿੰਘ ਜੀ ਦੇ ਜੋ ਸਰੂਪ ਤੁਸੀਂ ਦੇਖੋ, ਦਰਸ਼ਨ ਕਰੋ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਵਾਓ। ਮਹਾਂਪੁਰਸ਼ਾਂ ਦੇ ਜੋ ਦਰਸ਼ਨ ਕਰੋ ਸੰਗਤ ਜੀ, ਸੰਤ ਬਾਬਾ ਨਿਹਾਲ ਸਿੰਘ ਜੀ ਕਮਾਲਪੁਰੇ ਵਾਲੇ, ਇਧਰਲੀ ਸਾਈਡ ਉਹਨਾਂ ਦੇ ਸਰੂਪ ਲੱਗੇ ਹੋਏ ਹਨ। ਸੋ ਇੱਥੇ ਹਰ ਸਮੇਂ ਕੀਰਤਨ ਚੱਲਦਾ ਰਹਿੰਦਾ ਤੇ ਹਰ ਸਮੇਂ ਸਤਨਾਮ ਵਾਹਿਗੁਰੂ ਦਾ ਜਾਪ ਚੱਲਦਾ ਰਹਿੰਦਾ। ਸੋ ਬਹੁਤ ਹੀ ਵਧੀਆ ਜੋ ਸ਼ਾਨਦਾਰ ਪ੍ਰਬੰਧ ਕੀਤਾ ਹੋਇਆ ਹੈ। ਸੰਗਤ ਜੀ, ਹੁਣ ਆਪਾਂ ਇੱਥੋਂ ਬਾਹਰਲੀ ਸਾਈਡ ਚੱਲਦੇ ਹਾਂ ਤੇ ਜੋ ਕੁਟੀਆ ਤੇ ਬਾਹਰ ਜਦੋਂ ਆਪਾਂ ਜਾਂਦੇ ਹਾਂ ਤਾਂ ਬਾਹਰਲੀ ਸਾਈਡ ਜੋ ਵੀ ਇਹ ਇਮਾਰਤ ਬਣੀ ਹੋਈ ਹੈ, ਇਹ ਸਾਰੀ ਇਮਾਰਤ, ਸਾਰੀ ਬਿਲਡਿੰਗ ਸਕੂਲ ਦੀ ਹੈ, ਜੋ ਕਿ ਸੰਤ ਬਾਬਾ ਨਿਰੰਜਨ ਸਿੰਘ ਜੀ ਉਹਨਾਂ ਨੇ ਆਪਣੇ ਵੇਲੇ ਤੋਂ ਇਹ ਸਕੂਲ ਸਟਾਰਟ ਕੀਤਾ ਸੀ। ਅਸੀਂ ਵੀ ਇਸ ਸਕੂਲ ਦੇ ਵਿੱਚ ਹੀ ਪੜ੍ਹ ਕੇ ਗਏ ਹਾਂ, ਇਸ ਸਕੂਲ ਦੇ ਵਿੱਚ ਅਸੀਂ ਵਿੱਦਿਆ ਹਾਸਲ ਕੀਤੀ ਆ। ਤੇ ਜੇ ਤੁਸੀਂ ਵੀ ਇਸ ਸਕੂਲ ਦੇ ਵਿੱਚੋਂ ਜਿਨ੍ਹਾਂ ਨੇ ਵਿੱਦਿਆ ਹਾਸਲ ਕੀਤੀ ਆ, ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ। ਸੋ ਸੰਗਤ ਜੀ, ਇਹ ਜੋ ਕੁਟੀਆ ਦਾ ਪ੍ਰਬੰਧ ਬਹੁਤ ਵਧੀਆ। ਹੁਣ ਅੱਗੇ ਆਪਾਂ ਦੇਖਦੇ ਹਾਂ ਸਕੂਲ ਦੀ ਮੇਨ ਐਂਟਰੀ ਹੈ, ਜੋ ਇਸ ਅਜੀਤ ਹਾਲ ਦੇ ਨਾਲ ਬਹੁਤ ਸਾਰੀਆਂ ਯਾਦਾਂ ਜੋ ਇੱਥੋਂ ਪੜ੍ਹ ਕੇ ਗਏ ਹਨ, ਇਸ ਸਕੂਲ ਦੇ ਨਾਲ ਜੁੜੀਆਂ ਹੋਈਆਂ ਹਨ। ਸੋ ਬਹੁਤ ਹੀ ਵਧੀਆ ਜੋ ਸਕੂਲ ਬਣਾਇਆ ਮਹਾਂਪੁਰਸ਼ਾਂ ਨੇ ਇੱਥੇ। ਸੋ ਇਹ ਮੇਨ ਦਫ਼ਤਰ ਹੈ ਸਕੂਲ ਦਾ ਤੇ ਹੁਣ ਤੁਹਾਨੂੰ ਸਕੂਲ ਦੇ ਬਾਹਰਲੀ ਸਾਈਡ ਜੋ ਗਰਾਊਂਡ ਬਣੀ ਹੋਈ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਬਹੁਤ ਹੀ ਵਧੀਆ ਗਰਾਊਂਡ ਬਣੀ ਹੈ ਸੰਗਤ ਜੀ, ਬਹੁਤ ਹੀ ਵੱਡੀ ਗਰਾਊਂਡ। ਇਹ ਜੋ ਬਿਲਡਿੰਗ ਹੈ ਸਾਰੀ ਸਕੂਲ ਦੀ ਹੈ।
ਤੇ ਗਰਾਊਂਡ ਜੋ ਬਣੀ ਹੋਈ ਹੈ ਸਾਰੀ ਸਕੂਲ ਦੀ, ਇੱਥੇ ਸਕੂਲ ਦੇ ਬੱਚੇ ਤੇ ਪਿੰਡ ਦੇ ਬੱਚੇ ਕੋਈ ਵੀ ਆ ਕੇ ਖੇਡ ਸਕਦਾ ਹੈ। ਸੋ ਬਹੁਤ ਹੀ ਵਧੀਆ ਪ੍ਰਬੰਧ ਦੇ ਹੇਠ ਇਹ ਗਰਾਊਂਡ ਦੀ ਦੇਖ ਰੇਖ ਚੱਲ ਰਹੀ ਹੈ। ਬਹੁਤ ਹੀ ਵਧੀਆ ਪ੍ਰਬੰਧ ਜੋ ਹਰ ਸਮੇਂ ਚੱਲਦਾ ਰਹਿੰਦਾ ਹੈ। ਸੋ ਇਹ ਗਰਾਊਂਡ ਨੂੰ ਇੱਕ ਸਪੈਸ਼ਲ ਮੇਨ ਐਂਟਰੈਂਸ, ਮੇਨ ਰਸਤਾ ਵੀ ਦਿੱਤਾ ਗਿਆ ਹੈ। ਇਸ ਮੇਨ ਰਸਤੇ ਰਾਹੀਂ ਹੁਣ ਆਪਾਂ ਬਾਹਰ ਜਾਵਾਂਗੇ ਤਾਂ ਕਿ ਆਪਾਂ ਪਤਾ ਲੱਗ ਸਕੇ ਆਪਾਂ ਨੂੰ ਮੇਨ ਐਂਟਰੀ ਇਸ ਗਰਾਊਂਡ ਦੀ। ਸੋ ਸੰਗਤ ਜੀ, ਇਹ ਤੁਸੀਂ ਦੇਖੋ, ਬਹੁਤ ਹੀ ਸ਼ਾਨਦਾਰ ਵਿਊ ਗਰਾਊਂਡ ਦਾ ਆ ਰਿਹਾ, ਬਹੁਤ ਹੀ ਵਧੀਆ ਗਰਾਊਂਡ ਬਣਿਆ ਹੋਇਆ ਹੈ। ਸੋ ਇਹ ਮੇਨ ਗੇਟ ਹੈ ਗਰਾਊਂਡ ਦਾ, ਇਸ ਤੋਂ ਆਪਾਂ ਬਾਹਰ ਜਾਂਦੇ ਹਾਂ। ਇਹ ਜੋ ਬੱਸ ਖੜੀ ਹੈ ਸੰਗਤ ਜੀ, ਜਦੋਂ ਕਿਸੇ ਦਾ ਸੰਸਕਾਰ ਕਰਨ ਦੇ ਲਈ ਸਿਵਿਆਂ ਤੱਕ ਜੇ ਕਿਸੇ ਨੂੰ ਲੈ ਕੇ ਜਾਣਾ ਹੋਵੇ, ਜੇ ਕਿਸੇ ਦਾ ਘਰ ਦੂਰ ਹੋਵੇ, ਉਹ ਲਿਜਾ ਸਕਦਾ ਹੈ। ਸੇਵਾ ਦੇ ਲਈ ਇਹ ਬੱਸ ਹੈ। ਸੋ ਇੱਥੋਂ ਦੇਖੋ ਗੁਰਦੁਆਰਾ ਸਾਹਿਬ ਛੱਲਾ ਸਾਹਿਬ ਪਾਤਸ਼ਾਹੀ ਦਸਵੀਂ, ਤੁਸੀਂ ਦਰਸ਼ਨ ਕਰੋ, ਕਿੰਨਾ ਵਧੀਆ ਵਿਊ ਆ ਰਿਹਾ ਹੈ। ਬਹੁਤ ਹੀ ਵਧੀਆ ਪ੍ਰਬੰਧ ਚੱਲ ਰਿਹਾ ਹੈ। ਸੋ ਸੰਗਤ ਜੀ, ਗੁਰਦੁਆਰੇ ਦੇ ਵਿੱਚ ਪਾਰਕਿੰਗ ਦੀ ਬਿਲਕੁਲ ਵੀ ਸਮੱਸਿਆ ਨਹੀਂ ਹੈ। ਬਹੁਤ ਹੀ ਵੱਡੀ ਪਾਰਕਿੰਗ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਗੱਡੀਆਂ ਖੜਾਉਣ ਦੇ ਲਈ। ਇਹ ਜੋ ਹੁਣ ਤੁਸੀਂ ਦੇਖ ਰਹੇ ਹੋ ਲੰਗਰ ਹਾਲ, ਜੋ ਕਿ ਬਹੁਤ ਹੀ ਵੱਡਾ ਬਣਿਆ ਹੋਇਆ ਹੈ, ਬਹੁਤ ਹੀ ਸ਼ਾਨਦਾਰ। ਸੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।